SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ ਸ਼੍ਰੋਮਣੀ ਅਕਾਲੀ ਦਲ ਦੀ Dimmpi Dhillon, ਕਹਿੰਦੇ ਉਹਨਾਂ ਨੇ ਵੀ ਅਕਾਲੀ ਦਲ ਨੂੰ ਛੱਡ ਦਿੱਤਾ ਹੈ।
ਹਾਂ ਬਿਲਕੁਲ ਜੀ ਬਿਲਕੁਲ। ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਸੁਖਬੀਰ ਸਿੰਘ ਬਾਦਲ ਤੇ ਕੁੱਲ ਬਾਦਲ ਪਰਿਵਾਰ ਦੇ ਸਭ ਤੋਂ ਵੱਧ ਨੇੜਲਿਆਂ ਦੇ ਵਿੱਚੋਂ ਇੱਕ Dimmpi Dhillon ਉਹ ਬੰਦਾ ਜਿਹਨੇ ਹਮੇਸ਼ਾ ਹੀ ਚੋਣ ਲੜੀ ਗਿੱਦੜਬਾਹਾ ਤੋਂ ਤੇ ਹਮੇਸ਼ਾ ਹੀ ਹਾਰੇ, ਪਰ ਉਹ ਬੰਦੇ ਨੇ ਕਦੇ ਇਹ ਨਹੀਂ ਵੀ ਹੌਸਲਾ ਛੱਡਿਆ। ਰਾਜਾ ਵੜਿੰਗ ਦੇ ਨਾਲ ਰੌਲਾ ਵੀ ਬਹੁਤ ਪੈਂਦਾ, ਰਾਜਾ ਵੜਿੰਗ ਦੇ ਨਾਲ ਪਰਚੋ ਪਰਚੀ ਵੀ ਹੋਇਆ, ਰਾਜਾ ਵੜਿੰਗ ਦੇ ਨਾਲ ਲੜਾਈ ਲੜ ਕੇ ਤੇ ਬਹੁਤ ਕੁਝ ਕੀਤਾ ਕਰਾਇਆ, ਪਰ ਹਰਦੀਪ ਸਿੰਘ Dimmpi Dhillon ਦੇ ਵੱਲੋਂ ਹੁਣ ਅਕਾਲੀ ਦਲ ਨੂੰ ਅਲਵਿਦਾ ਕਹਿ ਦਿੱਤੀ ਗਈ ਹੈ। ਲੰਘੇ ਕੱਲ ਉਹਨੇ ਅਚਾਨਕ ਅਸਤੀਫਾ ਦਿੱਤਾ ਤੇ ਅਸਤੀਫਾ ਦੇਣ ਤੋਂ ਕੁਝ ਘੰਟੇ ਬਾਅਦ ਉਹ ਫੇਸਬੁੱਕ ਤੇ ਲਾਈਵ ਹੋਇਆ। Dimmpi Dhillon ਨੇ ਇਹ ਗੱਲ ਦੱਸੀ ਆ ਵੀ ਭਾਈ ਕਿਸ ਤਰੀਕੇ ਦੇ ਨਾਲ ਮੈਂ ਤੇ ਸੁਖਬੀਰ ਬਾਦਲ ਵਿਚਰਦੇ ਰਹੇ ਹਾਂ, ਪਰ ਇੱਕ ਗੱਲ ਚੰਗੀ ਹੈ ਵੀ ਉਹਨੇ ਸੁਖਬੀਰ ਬਾਦਲ ਦੇ ਖਿਲਾਫ ਇੱਕ ਵੀ ਸ਼ਬਦ, ਜਿਵੇਂ ਕਿ ਆਮ ਤੌਰ ਤੇ ਬੰਦਾ ਟੁੱਟ ਕੇ ਤੇ ਭੜਾਸ ਕੱਢਦਾ ਹੁੰਦਾ, ਇੱਦਾਂ ਦੇ ਹਨ, ਫਲਾਣੇ ਹਨ, ਇੱਦਾਂ ਹਨ, ਉਹਨੇ ਕੋਈ ਵੀ ਗੱਲ ਇੱਦਾਂ ਦੀ ਨਹੀਂ ਬੋਲੀ। ਉਹਨੇ ਇਹ ਗੱਲ ਕਹੀ ਹੈ ਵੀ ਮੈਂ ਪਾਰਟੀ ਦੇ ਲਈ ਜਾਨ ਵੀ ਦਾਅ ਤੇ ਲਾਈ, ਮੈਂ ਪਾਰਟੀ ਲਈ ਸਭ ਕੁਝ ਕੀਤਾ, ਪੈਸੇ ਵੀ ਲਾਏ, ਸਮਾਂ ਵੀ ਲਾਇਆ, ਜੋ ਸਮਾਂ ਪਰਿਵਾਰ ਨੂੰ ਦੇਣਾ ਹੁੰਦਾ ਸੀ ਉਹ ਵੀ ਮੈਂ ਇੱਥੇ ਲਾਤਾ। ਪਰ ਕੁੱਲ ਮਿਲਾ ਕੇ ਉਹ ਕਹਿੰਦੇ ਗੱਲ ਇਹ ਆ ਵੀ ਹੁਣ ਪਿਛਲੇ ਕੁਝ ਕੁ ਸਮੇਂ ਤੋਂ ਸੁਖਬੀਰ ਬਾਦਲ ਤੇ ਮਨਪ੍ਰੀਤ ਬਾਦਲ ਦੀਆਂ ਨੇੜਤਾਵਾਂ ਚਰਚਾ ਦੇ ਵਿੱਚ ਆ। ਸੁਖਬੀਰ ਬਾਦਲ ਇਹ ਗੱਲ ਕਹਿੰਦੇ ਆ ਵੀ ਭਾਈ ਮਨਪ੍ਰੀਤ ਬਾਦਲ ਪਾਰਟੀ ਜੁਆਇਨ ਕਰਨਾ ਚਾਹੁੰਦਾ। ਮਨਪ੍ਰੀਤ ਬਾਦਲ ਗਿੱਦੜਬਾਹਾ ਦੇ ਵਿੱਚ ਇੱਕ ਵਾਰ ਸਰਗਰਮ ਸ਼ੁਰੂ ਹੋ ਗਿਆ ਵੀ ਭਾਈ ਉਹ ਲੋਕਾਂ ਦੇ ਵਿੱਚ ਜਾ ਕੇ ਵਿਚਰ ਰਿਹਾ। ਮੈਂ ਸੁਖਬੀਰ ਬਾਦਲ ਨੂੰ ਪੁੱਛਿਆ ਵੀ ਜਿਹੜੀ ਇਹ ਗਿੱਦੜਬਾਹਾ ਦੀ ਜ਼ਿਮਨੀ ਚੋਣ ਹੋਣੀ ਆ, ਇਹਦੇ ਵਿੱਚ ਕੈਂਡੀਡੇਟ ਕੌਣ ਹੋਊਗਾ? ਮੈਨੂੰ ਉਹ ਤਰੀਕੇ ਦੇ ਨਾਲ ਕੋਈ ਉੱਤਰ ਨਹੀਂ ਦਿੰਦੇ, ਕਹਿ ਦਿੰਦੇ ਸੀ ਕੋਈ ਨਹੀਂ ਆਪਾਂ ਕਰ ਲਾਂਗੇ ਗੱਲ, ਕੋਈ ਨਹੀਂ ਆਪਾਂ ਕਰ ਲਾਂਗੇ ਗੱਲ। ਇੱਧਰ ਮੈਨੂੰ ਕਹਿਤਾ ਵੀ ਭਾਈ ਤੂੰ ਖਿੱਚ ਕੇ ਰੱਖਣਾ ਵੀ ਪਾਰਟੀ ਦੀ ਮੀਟਿੰਗਾਂ ਜਿਹੜੀਆਂ ਉਹ ਜਾਰੀ ਰੱਖ, ਉਧਰੋਂ ਮਨਪ੍ਰੀਤ ਬਾਦਲ ਵੀ ਖਿੱਚੀ ਜਾਂਦਾ। ਤੇ ਮੈਂ ਇਹ ਗੱਲ ਕਹੀ ਵੀ ਆਪਾਂ ਬਾਦਲ ਸਾਹਿਬ ਮਨਪ੍ਰੀਤ ਬਾਦਲ ਦੇ ਬਾਰੇ ਕਲੀਅਰ ਕਰ ਦਈਏ ਵੀ ਉਹਨਾਂ ਨੇ ਐਤਕੀ ਕੋਈ ਚੋਣ ਨਹੀਂ ਲੜਨੀ, ਉਹ ਸਾਡੀ ਪਾਰਟੀ ਨਾਲ ਕੋਈ ਸੰਬੰਧ ਨਹੀਂ ਹੈਗਾ ਗਾ, ਤਾਂ ਜੋ ਲੋਕਾਂ ਦੇ ਵਿੱਚ ਜਿਹੜੇ ਦੋ ਸੁਨੇਹੇ ਜਾ ਰਹੇ ਉਹ ਚੋਂ ਕਲੀਅਰ ਹੋ ਜੇ ਵੀ ਜਾਂ ਤਾਂ ਚੋਣ ਮੈਂ ਲੜੂੰਗਾ, Dimmpi Dhillon ਲੜੂ, ਤੇ ਜਾਂ ਸੁਖਬੀਰ ਸਿੰਘ ਬਾਦਲ ਲੜੂਗਾ। ਇਹ ਗੱਲ ਕਲੀਅਰ ਕਰ ਦੇਣੀ ਚਾਹੀਦੀ ਆ। ਉਹ ਕਹਿੰਦੇ ਵੀ ਭਾਈ ਉਹ ਇਸ ਗੱਲ ਵਾਸਤੇ ਮੰਨੇ ਨਹੀਂ, ਤੇ ਮੈਨੂੰ ਰੋਕ ਕੇ ਗੱਲ ਕਹਿੰਦੇ ਵੀ ਭਾਈ ਇਹ ਤਾਂ ਤੇਰੇ ਨਾਲ ਧੋਖਾ ਹੋਊਗਾ ਐਤਕੀ, ਐਤਕੀ ਤੂੰ ਦੇਖ ਲਈ, ਤੂੰ ਰੌਲਾ ਰੱਪਾ ਪਾਉਂਦਾ ਰਹਿ ਜਾਣਾ ਤੇ ਐਤਕੀ ਟਿਕਟ ਉਹਨੂੰ ਮਿਲ ਜਾਣੀ ਆ। ਉਹ ਕਹਿੰਦੇ ਮੈਂ ਜਿਹੜਾ ਹੁਣ ਪਾਰਟੀ ਤੋਂ ਅਸਤੀਫਾ ਦਿੱਤਾ ਵੀ ਚਲੋ ਜੇ ਤੁਹਾਡੇ ਦੋਵਾਂ ਭਰਾਵਾਂ ਦੇ ਵਿਚਕਾਰ ਮੈਂ ਆਉਣਾ ਜਾਂ ਦੋਵਾਂ ਭਰਾਵਾਂ ਦੇ ਵਿਚਕਾਰ ਕਿਤੇ ਇੱਕ ਤੀਜਾ ਬੰਦਾ, ਜਿਵੇਂ ਕਿ ਮੇਰੀ ਕੋਈ ਟਿਕਟ ਦਾ ਰੌਲਾ ਪੈਂਦਾ ਹੋਵੇ, ਤਾਂ ਮੈਂ ਭਾਈ ਅਸਤੀਫਾ ਦੇ ਕੇ ਘਰ ਬਹਿ ਜਾਂਦਾ, ਮੈਂ ਕਿਸੇ ਹੋਰ ਪਾਰਟੀ 'ਚ ਨਹੀਂ ਚੱਲਿਆ, ਤੇ ਤੁਸੀਂ ਦੋਵੇਂ ਭਰਾ ਵਿਚਰੋ, ਬਹੁਤ ਵਧੀਆ ਗੱਲ ਆ, ਤੁਹਾਡੇ ਵਿੱਚ ਇਹ ਰੌਲਾ ਨਾ ਪਵੇ ਵੀ ਭਾਈ ਇੱਕ ਬੰਦਾ ਟਿਕਟ ਦੀ ਖਾਤਰ ਆਇਆ, ਉਹਨੇ ਰੌਲਾ ਪਾਇਆ, ਉਹਨੂੰ ਟਿਕਟ ਦੇਣੀ ਪਈ, ਨਹੀਂ ਤਾਂ ਮੈਂ ਚਾਹੁੰਦਾ ਵੀ ਭਰਾ ਇਕੱਠੇ ਹੋ ਜਾਣ। ਉਹਨੇ ਫਿਰ ਇਸ ਕਰਕੇ ਅਸਤੀਫਾ ਦੇਤਾ। ਉਹਨੇ ਇਹ ਗੱਲ ਕਹੀ ਆ। ਉਹ ਕਹਿੰਦੇ ਵੀ ਮੈਂ ਵਫਾਦਾਰੀ ਕੀਤੀ ਹਮੇਸ਼ਾ, ਪਰ ਦੋਵਾਂ ਭਰਾਵਾਂ ਦੀ ਸਿਆਸਤ ਦੇ ਵਿੱਚ ਮੈਂ ਪਿਸ ਗਿਆ, ਉਹਨੇ ਇਹ ਗੱਲ ਕਹੀ ਆ। ਪਰ ਉਸ ਤੋਂ ਅਗਲੀ ਗੱਲ ਇਹ ਹੈ ਵੀ ਹੁਣ ਅਕਾਲੀ ਦਲ ਨੇ, ਡਾਕਟਰ ਦਲਜੀਤ ਸਿੰਘ ਚੀਮਾ ਨੇ, ਹੋਰਨਾਂ ਨੇ ਇਹ ਗੱਲ ਕਹੀ ਆ ਵੀ ਸਾਡੇ ਸਭ ਤੋਂ ਵੱਧ ਡਿਜ਼ਰਵਿੰਗ ਕੈਂਡੀਡੇਟ ਆ ਜਿਹੜੇ, ਉਹ Dimmpi Dhillon ਹੀ ਆ। ਇਹ ਕੋਈ ਐਸੀ ਗੱਲ ਨਹੀਂ ਵੀ ਭਾਈ ਉਹਨਾਂ ਦੀ ਥਾਂ ਦੇ ਉੱਤੇ ਕੋਈ ਹੋਰ ਆ ਗਿਆ ਜਾਂ ਕੋਈ ਹੋਰ ਆ ਸਕਦਾ। ਹੁਣ ਮੈਨੂੰ ਲੱਗਦਾ ਨਹੀਂ ਗਾ ਜੀ ਕਿ ਉਹ ਮੁੜ ਕੇ ਅਕਾਲੀ ਦਲ ਨੂੰ ਜੁਆਇਨ ਕਰਨਗੇ, ਮੈਨੂੰ ਤਾਂ ਇਹ ਲੱਗਦਾ, ਕਿਉਂਕਿ ਦੇਖੋ ਹੁਣ ਗੱਲ ਇਹ ਵੀ ਜੋ ਗੱਲ ਖਿਲਰਨੀ ਸੀ ਤਾਂ ਖਿਲਰ ਗਈ, ਹੁਣ ਤਾਂ ਇਸ ਤੋਂ ਵੱਧ ਕੀ ਆ। ਜੇ ਹੁਣ ਮੰਨ ਲਓ ਉਹ ਆਪਣਾ ਅਸਤੀਫਾ ਵਾਪਸ ਲੈਂਦਾ, ਇਹਦੇ ਵਿੱਚ ਤਾਂ ਫਿਰ ਉਹਦੀ ਕਿਰਕਰੀ ਆ। ਹੁਣ ਦੇਖਦੇ ਹਾਂ ਕੀ ਬਣਦਾ ਆਉਂਦੇ ਸਮੇਂ ਦੇ ਵਿੱਚ। ਪਰ ਗੱਲ ਕੁੱਲ ਮਿਲਾ ਕੇ ਇਹ ਆ ਵੀ ਅਕਾਲੀ ਦਲ ਦੀਆਂ ਵਿਕਟਾਂ ਲਗਾਤਾਰ ਡਿੱਗ ਰਹੀਆਂ, ਕਦੇ ਕਿਸੇ ਕਾਰਨ ਕਰਕੇ ਕੋਈ ਜਾ ਰਿਹਾ, ਕਦੇ ਕਿਸੇ ਕਾਰਨ ਕਰਕੇ ਕੋਈ ਜਾ ਰਿਹਾ, ਤੇ ਉਸ ਲੜੀ ਦੇ ਵਿੱਚ ਇੱਕ ਇਹ ਵੀ ਖਬਰ ਸ਼ਾਮਲ ਹੋ ਗਈ ਆ ਵੀ ਸੁਖਬੀਰ ਸਿੰਘ ਬਾਦਲ ਦੇ ਸਭ ਤੋਂ ਨੇੜਲਿਆਂ ਦੇ ਵਿੱਚੋਂ ਇੱਕ Dimmpi Dhillon ਨੇ ਵੀ ਅਕਾਲੀ ਦਲ ਨੂੰ ਛੱਡ ਦਿੱਤਾ ਆ। ਹੁਣੇ ਮੈਂ ਬਿਆਨ ਪੜ੍ਹ ਕੇ ਹਟਿਆ, ਗੁਰਪ੍ਰਤਾਪ ਸਿੰਘ ਵਡਾਲਾ ਜਿਹੜੇ ਕਿ ਅਕਾਲੀ ਦਲ ਸੁਧਾਰ ਲਹਿਰ ਦੇ ਕਨਵੀਨਰ ਬਣੇ ਆ, ਬਗਾਵਤ ਕਰਨ ਵਾਲਿਆਂ ਦੇ ਆਗੂ ਆ, ਉਹਨਾਂ ਨੇ ਇਹ ਗੱਲ ਕਹੀ ਹੈ ਵੀ ਸੁਖਬੀਰ ਬਾਦਲ ਪਾਰਟੀ ਨੂੰ ਇਕਜੁੱਟ ਰੱਖਣ ਦੇ ਵਿੱਚ ਨਾਕਾਮ ਰਿਹਾ, ਤੇ ਉਹਦੀ ਸਭ ਤੋਂ ਵੱਡੀ ਉਦਾਹਰਨ ਇਹ ਵੀ ਹੈਗੀ ਆ। ਸੋ ਮਤਲਬ ਇਹ ਜੀ ਕਿ ਅਕਾਲੀ ਦਲ ਦੇ ਮਣਕੇ ਖਿੰਡਦੇ ਜਾਂਦੇ ਆ, ਤੇ ਦੇਖਦੇ ਭਾਈ ਕੀ ਬਣਦਾ ਆਉਂਦੇ ਸਮੇਂ ਦੇ ਵਿੱਚ।
ਜੀ ਬਿਲਕੁਲ ਟਹਿਣਾ ਸਾਹਿਬ, ਤੁਸੀਂ ਸਹੀ ਕਿਹਾ। ਖੈਰ, ਪਰਲਸ ਕੰਪਨੀ ਬਹੁਤ ਲੰਮਾ ਸਮਾਂ ਸੁਰਖੀਆਂ ਦੇ ਵਿੱਚ ਰਹੀ ਹੈ ਟਹਿਣਾ ਸਾਹਿਬ। ਪਰਲਸ ਕੰਪਨੀ ਤੋਂ ਨਿਰਮਲ ਸਿੰਘ ਭੰਗੂ, ਉਹਨਾਂ ਦੇ ਬਾਰੇ ਖਬਰ ਆ ਰਹੀ ਹੈ, ਕਹਿੰਦੇ ਉਹਨਾਂ ਦੀ ਮੌਤ ਹੋ ਗਈ ਹੈ।
ਹਾਂ ਬਿਲਕੁਲ ਜੀ, ਤੇ ਉਹਨਾਂ ਦੀ ਮੌਤ ਦੀ ਇਹ ਖਬਰ ਉਹਨਾਂ ਸਾਰੇ ਲੋਕਾਂ ਦੇ ਜਿਹੜੇ ਮੇਰਾ ਖਿਆਲ ਆ ਵੀ ਉਮੀਦ ਦੇ ਉੱਤੇ ਸੱਟ ਆ, ਜਿਹੜੇ ਲੋਕ ਇਸ ਗੱਲ ਦੇ ਉੱਤੇ ਆਸ ਲਾਈ ਬੈਠੇ ਸੀ ਵੀ ਨਿਰਮਲ ਸਿੰਘ ਭੰਗੂ ਦੀਆਂ ਜਾਇਦਾਦਾਂ ਵੇਚ ਕੇ ਤੇ ਉਹਨਾਂ ਨੂੰ ਪੈਸੇ ਮਿਲ ਜਾਣੇ ਆ, ਕਿਉਂਕਿ Punjab ਦੀ ਸਰਕਾਰ ਨੇ ਲੋਕਾਂ ਨੂੰ ਸੁਪਨਾ ਦਿਖਾਇਆ ਸੀ ਕਿ ਨਿਰਮਲ ਸਿੰਘ ਭੰਗੂ ਜਾਂ ਪਰਲਸ ਕੰਪਨੀ ਦੀਆਂ ਜਾਇਦਾਦਾਂ ਵੇਚ ਕੇ ਤੇ ਅਸੀਂ ਜਿਹੜੇ ਲੋਕ ਲੁੱਟੇ ਗਏ ਆ ਉਹਨਾਂ ਦੇ ਪੈਸੇ ਵਾਪਸ ਕਰ ਦਿਆਂਗੇ। ਵੈਸੇ ਤਾਂ ਇਹ ਗੱਲ ਹੋਣੀ ਹੀ ਨਹੀਂ ਸੀ, ਜੇ ਜਿਉਂਦਾ ਵੀ ਹੁੰਦਾ ਉਹ ਤਾਂ ਤਾਂ ਵੀ ਇਹ ਨਹੀਂ ਹੋਣੀ ਸੀ, ਕਿਉਂਕਿ ਤੁਸੀਂ ਦੇਖੋ 2.5 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਸਰਕਾਰ ਨੂੰ ਆਇਆ, ਕਿੰਨੇ ਕੁ ਲੋਕਾਂ ਨੂੰ ਪੈਸੇ ਮਿਲ ਗਏ? ਇੱਕ 50 ਪੈਸੇ ਨਹੀਂ ਕਿਸੇ ਨੂੰ ਮਿਲੇ। ਕਿੰਨੇ ਲੋਕਾਂ ਦੀ ਕਿੰਨੀ ਉਹਦੀ ਜਾਇਦਾਦ ਵੇਚੀ ਆ, ਕਿੰਨੀ ਜਾਇਦਾਦ ਵੇਚ ਕੇ ਤੇ ਉਹਨਾਂ ਨੇ ਇਸ ਤਰੀਕੇ ਦੇ ਨਾਲ ਸਾਰਾ ਕੁਝ ਕੀਤਾ। ਕੁਝ ਨਹੀਂ ਹੋਇਆ ਇਸ ਮਾਮਲੇ ਦੇ ਵਿੱਚ। ਪਰ ਗੱਲ ਇਹ ਆ ਵੀ ਇਸ ਵੇਲੇ ਇਹ ਰੌਲਾ ਹੀ ਰਹਿ ਗਿਆ। ਉਸ ਤੋਂ ਅਗਲੀ ਗੱਲ ਹੈ ਜੀ ਕਿ ਨਿਰਮਲ ਸਿੰਘ ਭੰਗੂ ਤਿਹਾੜ ਜੇਲ੍ਹ ਦੇ ਵਿੱਚ ਬੰਦ ਆ ਪਿਛਲੇ ਲੰਮੇ ਸਮੇਂ ਤੋਂ। ਨਿਰਮਲ ਸਿੰਘ ਭੰਗੂ ਆ ਜਿਹੜਾ, ਉਹ ਇਸ ਵੇਲੇ ਬਿਮਾਰ ਹੋ ਗਿਆ ਸੀਗਾ ਤੇ ਬਿਮਾਰ ਹੋਣ ਕਰਕੇ ਉਹਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ, ਉੱਥੇ ਉਹਦੀ ਮੌਤ ਹੋ ਗਈ ਆ। ਇਹ ਬਹੁਤ ਵੱਡੀ ਖਬਰ ਹੈ ਜੀ ਕਿ 60,000 ਕਰੋੜ ਰੁਪਈਏ ਤੋਂ ਵੱਧ ਠੱਗੀ ਦੇ ਦੋਸ਼ ਲੱਗੇ ਸੀ ਵੀ ਭਾਈ ਲੋਕਾਂ ਦੇ ਕੋਲੋਂ ਪੈਸੇ ਲਈ, ਜਿਵੇਂ ਚਿੱਟ ਫੰਡ ਕੰਪਨੀਆਂ ਹੁੰਦੀਆਂ ਵੀ ਭਾਈ ਤੁਹਾਡੇ ਪੈਸਿਆਂ ਦੀ ਅਸੀਂ ਇੰਨੇ ਵਿਆਜ ਦੇਵਾਂਗੇ, ਇਹ ਦੁੱਗਣਾ ਹੋ ਜਾਊਗਾ, ਇਹ ਇਸ ਤਰੀਕੇ ਨਾਲ ਇਸ ਜਿਹੜੇ ਉਹ ਕੰਮ ਕੰਪਨੀ ਦੇ ਵਿੱਚ ਆਹ ਚੀਜ਼ ਦੇ ਉੱਤੇ ਲਾ ਦਿਓ ਪੈਸੇ। ਉਹ ਹੁਣ ਮੰਨ ਲਓ ਕਿਸੇ ਦਾ ਲੱਖ ਰੁਪਈਆ, ਕਿਸੇ ਦਾ 50 ਲੱਖ ਰੁਪਈਆ, ਕਿਸੇ ਦਾ 10,000 ਰੁਪਈਆ, ਕਿਸੇ ਦਾ 5,000 ਰੁਪਈਆ, ਕਿਸੇ ਦਾ 1.5 ਲੱਖ ਰੁਪਈਆ, ਐਦਾਂ ਉਹਦੇ 'ਚ ਕਰੋੜਾਂ ਲੋਕਾਂ ਦੇ ਆ। ਮੇਰਾ ਖਿਆਲ ਹੈ ਵੀ 5 ਕਰੋੜ ਲੋਕਾਂ ਦੇ ਪੈਸੇ ਲੱਗੇ ਹੋਏ ਆ ਤੇ 60,000 ਕਰੋੜ ਰੁਪਈਏ ਤੋਂ ਵੱਧ ਦਾ ਕਥਿਤ ਤੌਰ ਦੇ ਉੱਤੇ ਘਪਲਾ ਸੀਗਾ। ਪਰ ਲੋਕ ਵੀ ਲਾਲਚੀ ਆ ਤੇ ਜਿਹੜੇ ਲੋਕ ਮੂਹਰੇ ਲੱਗੇ ਹੁੰਦੇ ਆ ਤੇ ਉਹ ਬੜੇ ਸ਼ੈਤਾਨ ਹੁੰਦੇ ਆ। ਸੋ ਬਣਿਆ ਕੁਝ ਨਹੀਂ ਇਸ ਮਾਮਲੇ 'ਚ, ਬਣਨਾ ਕੁਝ ਨਹੀਂ ਸੀ ਇਸ ਮਾਮਲੇ 'ਚ। ਮੈਂ ਫੇਰ ਇਹ ਗੱਲ ਕਹਿਣਾ ਵੀ ਭਾਈ ਇਹ ਲਿਖ ਕੇ ਦੇਣ ਨੂੰ ਤਿਆਰ ਆ, ਕਿਸੇ ਨੂੰ ਕੁਝ ਨਹੀਂ ਮਿਲਣਾ ਗਾ ਇਸ ਮਾਮਲੇ ਦੇ ਵਿੱਚ। ਸਰਕਾਰਾਂ ਆਉਂਦੀਆਂ ਜਾਂਦੀਆਂ, ਗੱਲਾਂ ਸਾਨੂੰ ਚੰਗੀਆਂ ਲੱਗਦੀਆਂ ਸੁਣਨ ਦੇ ਵਿੱਚ, ਕਿਉਂਕਿ ਕਦੇ ਇਹ ਗੱਲਾਂ ਕੀਤੀਆਂ ਨਹੀਂ ਸੀ ਗਈਆਂ ਵੀ ਆਪਾਂ ਐਂ ਕਰਾਂਗੇ ਜੀ, ਸੁਖਬੀਰ ਸਿੰਘ ਬਾਦਲ ਦਾ ਹੋਟਲ ਢਾਹ ਦਿਆਂਗੇ। ਆ ਦੇਖੋ, ਇਹ ਗੱਲ ਸੁਣਨ 'ਚ ਕਿੰਨੀ ਕਮਾਲ ਦੀ ਲੱਗਦੀ ਆ, ਪਰ ਐਂ ਥੋੜ੍ਹੀ ਹੋ ਜਾਊਗਾ। ਆਪਾਂ ਇਹਦੇ ਵਿੱਚ ਸਕੂਲ ਖੋਲ੍ਹ ਦਿਆਂਗੇ, ਐਂ ਥੋੜ੍ਹੀ ਹੋ ਜਾਊਗਾ, ਪਰ ਕਿਵੇਂ ਖੋਲ੍ਹ ਦੇਣਗੇ? ਆਪਾਂ ਜੀ ਫਲਾਣੇ ਦੀ ਜਾਇਦਾਦ ਦੇ ਉੱਤੇ ਆਹ ਕੁਛ ਕਰ ਦਿਆਂਗੇ, ਉਹਦੀ ਜਾਇਦਾਦਾਂ ਵੇਚ ਕੇ ਤੁਹਾਨੂੰ ਪੈਸੇ ਦੇ ਦਿਆਂਗੇ। ਨਾ ਇਹ ਕਦੇ ਹੋਇਆ, ਨਾ ਇਹ ਕਦੇ ਹੋਣਾ। ਇਹ ਸਿਰਫ ਗੱਲਾਂ ਸੀ ਤੇ ਗੱਲਾਂ ਰਹਿ ਗਈਆਂ ਜੀ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ ਜੀ। ਠੱਗੀ ਮਾਰਨ ਤੋਂ ਲੋਕ ਬਾਜ਼ ਨਹੀਂ ਆਉਂਦੇ, ਦਾਅ ਲਾਉਣ ਤੋਂ ਲੋਕ ਬਾਜ਼ ਨਹੀਂ ਆਉਂਦੇ। ਮੁਫਤ ਬਿਜਲੀ ਦੇ ਬਾਵਜੂਦ ਵੀ Punjabi ਕਹਿੰਦੇ ਬਿਜਲੀ ਚੋਰੀ ਕਰਦੇ ਨੇ।
ਹਾਂ ਬਿਲਕੁਲ ਜੀ, ਲੋਕਾਂ ਦੇ ਸੁਭਾਅ ਦੇ ਵਿੱਚ ਆ ਉਹ ਗਰੀਬੀ ਦਾ ਰੋਣਾ ਰੋਈ ਜਾਣਾ। ਹਾਲਾਂਕਿ ਕਈ ਲੋੜਵੰਦ ਲੋਕ ਵੀ ਹੁੰਦੇ ਆ, ਪਰ ਜਿਹਨਾਂ ਦੀ ਨੀਤ ਹੀ ਗਰੀਬ ਆ ਉਹ ਤਾਂ ਫਿਰ ਐਂ ਕਰਨਗੇ ਨਾ। 600 ਯੂਨਿਟ ਬਿਜਲੀ ਮਾਫ ਆ ਇਸ ਵੇਲੇ ਪ੍ਰਤੀ ਘਰ, ਜੀ ਪ੍ਰਤੀ ਮੀਟਰ ਕਹਿ ਲਈਏ ਆਪਾਂ, ਪਰ ਇਸ ਦੇ ਬਾਵਜੂਦ ਲੋਕ ਹੁਣ ਬਿਜਲੀ ਚੋਰੀ ਕਰਦੇ ਆ। ਹੁਣ ਬਿਜਲੀ ਚੋਰੀ ਕਰਨ ਵਾਲਿਆਂ ਦੇ ਤਰਕ ਵੱਖੋ ਵੱਖਰੇ ਆ। ਜੇ ਤੁਹਾਡੇ ਘਰੇ ਪੱਖਾ ਜਾਂ ਇੱਕ ਅੱਧਾ ਕੂਲਰ ਆ ਜਾਂ 2-4 ਲਾਈਟਾਂ, ਤਾਂ ਤੁਹਾਡਾ 600 ਯੂਨਿਟ ਬਿਜਲੀ ਨਾਲ ਸਰ ਜਾਂਦਾ। ਪਰ ਜੇ ਤੁਹਾਡੇ ਘਰੇ ਏਸੀ ਲੱਗਾ, ਫਿਰ ਤੁਹਾਡਾ 600 ਯੂਨਿਟ ਨਾਲ ਸਰਦਾ ਨਹੀਂ, ਫਿਰ ਤੁਹਾਨੂੰ ਹੋਰ ਬਿਜਲੀ ਚਾਹੀਦੀ ਆ। ਮਤਲਬ ਇਹ ਵੀ ਜੇ 600 ਯੂਨਿਟ ਤੋਂ ਉੱਤੇ ਹੋ ਗਈ, ਤੁਹਾਨੂੰ 600 ਦੇ ਵੀ ਪੈਸੇ ਦੇਣੇ ਪੈਣਗੇ। ਇਸ ਕਰਕੇ ਲੋਕ ਕੁੰਡੀਆਂ ਲਾਉਂਦੇ ਆ, ਕੁੰਡੀਆਂ ਲਾ ਕੇ ਏਸੀ ਚਲਾਓ, ਕੁੰਡੀਆਂ ਲਾ ਕੇ ਫਰਿੱਜਾਂ ਚਲਾਓ, ਕਿਉਂਕਿ ਗਰੀਬ ਆ। ਹੁਣ ਉਹ ਡਰਾਮਾ ਕਰਦੇ ਆ ਗਰੀਬੀ ਦਾ। ਤੁਹਾਡੇ ਘਰੇ ਜੇ ਏਸੀ ਆ 40-45 ਹਜ਼ਾਰ ਵਾਲਾ, 50,000 ਵਾਲਾ, ਤੁਹਾਡੇ ਘਰੇ ਜੇ 15, 20, 25,000 ਵਾਲੀ ਫਰਿੱਜ ਆ, ਤੁਸੀਂ ਗਰੀਬ ਕਾਹਦੇ ਹੋ? ਫਿਰ ਤੁਸੀਂ ਭੁਗਤਾਨ ਕਰੋ। ਜਿਹਨੇ 45,000 ਦਾ ਏਸੀ ਲਿਆ, ਉਹਨੇ ਸੋਚ ਕੇ ਲਿਆ ਹੋਣਾ ਨਾ ਵੀ ਭਾਈ ਇਹ ਬਿਜਲੀ ਵੀ ਖਾਂਦਾ, ਇਹਨੂੰ 4 ਮਹੀਨੇ ਚਲਾਉਣਾ ਵੀ ਸਾਲ ਦੇ ਵਿੱਚ, ਪਰ ਨਾ ਨੀਤ ਮਾੜੀ ਆ, ਆਪਾਂ ਪੈਸੇ ਖਰਚਣੇ ਨਹੀਂ ਚਾਹੁੰਦੇਗੇ। ਸੋ ਇਹ ਗੱਲਾਂ ਜੀ ਕਿ Punjab ਦੇ ਵਿੱਚ ਹਾਲੇ ਵੀ ਮਾਝਾ ਖੇਤਰ ਦੇ ਵਿੱਚ, ਮਾਲਵੇ ਦੇ ਕਈ ਖੇਤਰਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਬਿਜਲੀ ਚੋਰੀ ਕਰਦੇ ਆ ਤੇ ਬਿਜਲੀ ਮਹਿਕਮੇ ਨੇ ਜਿਹੜੀਆਂ ਵੱਖ-ਵੱਖ ਥਾਵਾਂ ਤੇ ਛਾਪੇਮਾਰੀਆਂ ਕੀਤੀਆਂ, ਉਹਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਫੜੇ ਗਏ ਆ ਤੇ ਉਹਨਾਂ ਲੋਕਾਂ ਨੂੰ ਮੋਟੇ ਜੁਰਮਾਨੇ ਕੀਤੇ ਗਏ।
ਜੀ ਟਹਿਣਾ ਸਾਹਿਬ, Kangna Ranaut ਨਹੀਂ ਹਟਦੀ, ਹਰ ਰੋਜ਼ ਕੋਈ ਨਾ ਕੋਈ ਐਸਾ ਬਿਆਨ ਦਿੰਦੀ ਹੈ ਜਿਹੜਾ ਕਿ ਬੰਦੇ ਨੂੰ ਬਹੁਤ ਅੰਦਰੋਂ ਕਹਿ ਲਓ ਵੀ ਸਾੜ ਦਿੰਦਾ ਹੈ, ਬਹੁਤ ਕੁਝ ਸੋਚਣ ਵਿਚਾਰਨ ਲਈ ਮਜਬੂਰ ਕਰ ਦਿੰਦਾ ਹੈ। Kangna Ranaut ਨੇ ਇੱਕ ਵਾਰ ਫਿਰ ਤੋਂ ਕਿਸਾਨਾਂ ਦੇ ਖਿਲਾਫ ਅੱਗ ਉਗਲੀ ਹੈ ਜੀ।
ਹਾਂ ਬਿਲਕੁਲ ਜੀ, ਮੈਨੂੰ ਤਾਂ ਲੱਗਦਾ ਉਹ ਮੈਂਟਲੀ ਟੌਰਚਰ ਕਰਦੀ ਹੈ ਲੋਕਾਂ ਨੂੰ ਤੇ ਉਹ ਦਿਮਾਗੀ ਤੌਰ ਤੇ ਆਪ ਹਿੱਲੀ ਹੋਈ ਔਰਤ ਆ।
ਤੁਸੀਂ ਦੇਖੋ ਵੀ ਚਲੋ ਬਾਕੀ ਗੱਲਾਂ ਬਾਅਦ ਦੀਆਂ, ਇਹ ਦੋ ਗੱਲਾਂ ਨੇ ਇਹਦੇ ਵਿੱਚ ਮੁੱਖ ਤੌਰ ਦੇ ਉੱਤੇ। ਉਹਨੇ ਕੀ ਬਕਵਾਸ ਕੀਤੀ ਉਹ ਤਾਂ ਬਾਅਦ ਦੀਆਂ ਗੱਲਾਂ, ਮੈਂ ਇਹਦੇ ਮੁੱਖ ਕਾਰਨ ਕੀ ਆ ਇਹਦੇ ਪਿੱਛੇ ਮੈਂ ਅੱਗੇ ਵੀ ਕਹਿੰਦਾ ਹੁੰਨਾ, ਮੁੱਖ ਕਾਰਨ ਇਹ ਆ ਵੀ ਉਹ ਜਾਣਦੀ ਆ ਕਿ Punjab ਦੇ ਲੋਕਾਂ ਨੇ ਤਾਂ ਮੇਰੀ ਫਿਲਮ ਵੇਖਣੀ ਹੀ ਨਹੀਂ। ਇੱਥੇ ਰੌਲਾ ਪਵੇ ਜਾਂ ਨਾ ਪਵੇ, ਫਿਲਮ ਚੰਗੀ ਹੋਵੇ ਜਾਂ ਮਾੜੀ ਹੋਵੇ, Punjab ਦੇ ਲੋਕਾਂ ਨੇ ਦੇਖਣੀ ਹੀ ਨਹੀਂ। ਜਦੋਂ Punjab ਦੇ ਲੋਕਾਂ ਨੇ ਦੇਖਣੀ ਹੀ ਨਹੀਂ, ਫਿਰ Punjab ਦੇ ਵਿੱਚ ਰੌਲਾ ਪਾ ਲਓ। ਜਦੋਂ Punjab ਦੇ ਵਿੱਚ ਰੌਲਾ ਪੈ ਗਿਆ, ਲੋਕ ਭੜਕ ਗਏ, ਲੋਕ ਵਿਰੋਧ ਬਿਆਨ ਦੇਣ ਲੱਗ ਪਏ, ਲੋਕ ਵਿਰੋਧ ਕਰਨ ਲੱਗ ਪਏ, ਉਹਦਾ ਅਸਰ ਬਾਕੀ ਸੂਬਿਆਂ ਦੇ ਵਿੱਚ ਪੋਜ਼ਿਟਿਵ ਹੋਊਗਾ ਵੀ ਮੇਰੀ ਫਿਲਮ ਦੀ ਮੁਫਤ ਦੇ ਵਿੱਚ ਪਬਲਿਸਿਟੀ ਹੋਊਗੀ, ਉਹ ਯੂਪੀ ਦੇ ਵਿੱਚ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਫਿਲਮ ਚੱਲੂਗੀ। ਉਹਦਾ ਮਕਸਦ ਇਹ ਆ ਵੀ ਜੇ ਮੰਨ ਲਓ ਉਹਦੇ ਮਨ ਦੇ ਵਿੱਚ ਇਹ ਗੱਲ ਹੋਵੇ ਕਿ ਭਾਈ ਮੇਰੀ ਫਿਲਮ ਦੇ ਬਾਰੇ ਲੋਕਾਂ ਦੀ ਗਲਤ ਧਾਰਨਾ ਬਣ ਗਈ, ਤਾਂ ਉਹ ਸਾਹਮਣੇ ਆ ਕੇ ਲੋਕਾਂ ਦੇ ਵਿੱਚ ਇਹ ਗੱਲ ਕਵੇ ਜੀ ਕਿ ਮੈਂ ਜੋ ਲੋਕ ਸੋਚ ਰਹੇ ਆ ਜਾਂ ਕਿਸਾਨ ਜਾਂ Punjabi ਸੋਚ ਰਹੇ ਆ, ਤੇ ਇਹਦੇ ਵਿੱਚ ਇਹੋ ਜਿਹਾ ਕੋਈ ਦ੍ਰਿਸ਼ ਨਹੀਂ ਗਾ। ਇਹ ਫਿਲਮ ਦੇਖ ਕੇ ਤੁਹਾਨੂੰ ਪਤਾ ਲੱਗੂਗਾ ਜੀ ਕਿ ਇਹ ਫਿਲਮ ਬੜੀ ਵਧੀਆ ਹੈਗੀ ਆ, ਇਹਦੇ 'ਚ ਕਿਸੇ ਦੀ ਕੋਈ ਖਿਲਾਫਤ ਨਹੀਂ ਆ। ਇੱਕ ਤਾਂ ਗੱਲ ਇਹ ਹੋ ਗਈ ਵੀ ਉਹ ਪੂਰੀ ਸ਼ੈਤਾਨੀ ਦੇ ਨਾਲ ਹੀ ਇਹ ਹੁਣ ਬਿਆਨ ਦੇ ਰਹੀ ਆ, ਨਹੀਂ ਤਾਂ ਕਿਸਾਨ ਅੰਦੋਲਨ ਨੂੰ ਸਮਾਪਤ ਹੋਏ ਨੂੰ ਕਿੰਨੇ ਸਾਲ ਹੋ ਗਏ ਤੇ ਉਹਨੂੰ ਅੱਜ ਇਹ ਗੱਲਾਂ ਚੇਤੇ ਆਉਣੀਆਂ ਸੀ। ਉਹ ਚਾਹੁੰਦੀ ਜੀ ਮਾਹੌਲ ਭੜਕੇ। ਦੂਜੀ ਗੱਲ ਇਹ ਆ ਕਿ ਬੀਜੇਪੀ ਦੇ ਸੁਪਨਿਆਂ ਤੇ Punjab ਦੇ ਵਿੱਚ ਪਾਣੀ ਫੇਰਨ ਦੇ ਲਈ ਇਹੀ ਕਾਫੀ ਆ। ਜਦੋਂ ਪ੍ਰਧਾਨ ਮੰਤਰੀ ਤਾਂ ਇਹ ਗੱਲ ਕਹਿੰਦੇ ਸੀ ਸਿੱਖਾਂ ਲਈ ਅਸੀਂ ਆਹ ਕੰਮ ਕੀਤਾ, ਪੰਜਾਬੀਆਂ ਲਈ ਅਸੀਂ ਆਹ ਕੰਮ ਕੀਤਾ, ਪੰਜਾਬੀਆਂ ਲਈ ਆਹ ਕੀਤਾ, ਪੰਜਾਬੀਆਂ ਲਈ ਆਹ ਕੀਤਾ, ਕਹਿੰਦੇ ਤਾਂ 2027 ਵਾਸਤੇ ਹੀ ਆ ਨਾ। ਤੇ ਉਹਨਾਂ ਦੀ ਹੀ ਇੱਕ ਮੈਂਬਰ ਪਾਰਲੀਮੈਂਟ ਕੀਤੇ ਕਰਾਏ ਤੇ ਕਹਿੰਦੇ ਵੀ ਪੋਚਾ ਫੇਰੀ ਜਾਵੇ ਤੇ ਮਿਲ ਗਈਆਂ ਸੀਟਾਂ ਇਹਨਾਂ ਨੂੰ। ਤਾਂ ਚਾਹੀਦਾ ਇਹ ਆ ਕਿ ਬੀਜੇਪੀ ਹਾਈਕਮਾਨ ਇਹਨੂੰ ਝਿੜਕ ਮਾਰੇ ਵੀ ਤੇਰੇ ਵਰਗੇ ਮੂਰਖਾਂ ਦੀ ਪਾਰਟੀ ਨੂੰ ਇੰਨੀ ਲੋੜ ਨਹੀਂ ਸੀ, ਜੇ ਤੂੰ ਜਿੱਤ ਹੀ ਗਈ ਆ ਤਾਂ ਮੂੰਹ ਸੰਭਾਲ ਕੇ ਤੈਨੂੰ ਰਹਿਣਾ ਚਾਹੀਦਾ। ਅਗਲੀ ਗੱਲ ਇਹ ਆ ਵੀ ਇੱਕ ਅਦਾਰੇ ਨੂੰ, ਮੀਡੀਆ ਅਦਾਰੇ ਨੂੰ ਉਹਨੇ ਇੰਟਰਵਿਊ ਦਿੱਤੀ ਆ। ਉਹਨੂੰ ਮੀਡੀਆ ਅਦਾਰੇ ਨੇ ਪੁੱਛਿਆ ਜੀ ਕਿ ਕੀ ਜਿਹੜਾ ਬੰਗਲਾਦੇਸ਼ ਵਰਗੇ ਹਾਲਾਤ Bharat 'ਚ ਵੀ ਪੈਦਾ ਹੋ ਸਕਦੇ ਆ? ਉਹ ਕਹਿੰਦੀ ਬਿਲਕੁਲ ਹੋ ਸਕਦੇ ਸੀ, ਜੇ ਉਦੋਂ ਕਿਤੇ ਕਿਸਾਨ ਅੰਦੋਲਨ ਦੇ ਉੱਤੇ ਪੂਰੀ ਨਿਗਾਹ ਨਾ ਰੱਖੀ ਹੁੰਦੀ ਤਾਂ ਹੋ ਸਕਦੇ ਸੀ। ਉਹ ਕਹਿੰਦੀ ਜੀ ਉਸ ਵੇਲੇ ਜਦੋਂ ਕਿਸਾਨ ਅੰਦੋਲਨ ਚੱਲਦਾ ਸੀ, ਇੱਥੇ ਰੇਪ ਹੁੰਦੇ ਰਹੇ ਆ, ਇੱਥੇ ਜੀ ਬੰਦੇ ਮਾਰ ਕੇ ਤੇ ਟੰਗਦੇ ਰਹੇ ਆ, ਇੱਥੇ ਜਿਹੜੇ ਹੈਗੇ ਨੇ ਦੰਗਾਕਾਰੀ, ਤੇ ਉਹਨਾਂ ਨੇ ਬਹੁਤ ਕੋਸ਼ਿਸ਼ਾਂ ਕੀਤੀਆਂ ਵੀ ਭਾਈ Bharat ਦਾ ਮਾਹੌਲ ਵਿਗੜੇ। ਉਹ ਤਾਂ ਅਚਾਨਕ ਖੇਤੀ ਕਾਨੂੰਨ ਵਾਪਸ ਲੈ ਲਏ ਤੇ ਫਿਰ ਜਿਹੜੇ ਦੰਗਾਕਾਰੀ ਹੈ ਤੇ ਹੈਰਾਨ ਰਹਿ ਗਏ ਵੀ ਹੁਣ ਅਸੀਂ ਕੀ ਕਰੀਏ। ਉਹ ਕਹਿੰਦੀ ਸਭ ਕੁਝ ਪ੍ਰੀ ਪਲੈਨਡ ਸੀ, ਇਹ ਸਾਰਾ ਕੁਝ ਜਾਣ ਕੇ ਕਰਦੇ ਆ, ਇਹ ਖਾਲਿਸਤਾਨ ਦੀ ਗੱਲ ਕਰਦੇ ਆ, ਇਹ ਜੀ ਕਹਿੰਦੇ ਅਸੀਂ ਆਪੇ ਹੀ ਇਨਸਾਫ ਲੈ ਲਾਂਗੇ, ਇਹ ਜੀ ਕਾਨੂੰਨ ਨੂੰ ਹੱਥ ਦੇ ਵਿੱਚ ਲੈਣ ਨੂੰ ਬੜਾ ਮਾਣ ਮਹਿਸੂਸ ਕਰਦੇ ਆ, ਇਹ ਜੀ ਐਦਾਂ ਦੇ ਆ, ਇਹ ਉੱਦਾਂ ਦੇ ਆ। ਜੋ ਉਹਦੇ ਮਨ ਦੇ ਵਿੱਚ ਅੱਗ ਹੈ ਪੰਜਾਬੀਆਂ ਪ੍ਰਤੀ, ਸਿੱਖਾਂ ਦੇ ਪ੍ਰਤੀ, ਉਹਨੇ ਉਹ ਸਾਰੀ ਕੱਢਤੀ ਆ। ਤੇ ਹੁਣ ਮੇਰਾ ਖਿਆਲ ਆ ਵੀ ਜਦੋਂ ਉਹਨੇ ਇੱਦਾਂ ਦੀ ਕੱਢਤੀ ਆ ਤੇ ਇਹਦੀ ਫਿਲਮ ਦੇ ਵਿੱਚ ਵੀ ਕਿਤੇ ਨਾ ਕਿਤੇ ਇੱਦਾਂ ਦੀ ਅੱਗ ਹੋਊਗੀ, ਮੇਰਾ ਖਿਆਲ ਆ। ਹੁਣ ਪਤਾ ਨਹੀਂ ਕੀ ਹੋਊਗਾ, ਪਰ ਬੀਜੇਪੀ ਦੇ ਲਈ ਇਹ ਸਭ ਤੋਂ ਵੱਡੀ ਗੱਲ ਆ ਵੀ ਇੱਕ ਤੁਹਾਡੇ ਕੋਲ ਇੰਨਾ ਲੁੰਗ ਲਾਣਾ ਹੈਗਾ ਤੇ ਇੱਕ ਨੂੰ ਤੁਸੀਂ ਤਾੜਨਾ ਕਰ ਦਿਓ, ਐਡੀ ਵੀ ਕਿਹੜੀ ਇਹਦੇ ਬਿਨਾਂ ਵੇਲਣੇ 'ਚ ਬਾਂਹ ਆਈ ਆ ਵੀ ਭਾਈ ਤੁਹਾਡਾ ਸਰਦਾ ਹੀ ਨੀਗਾ। ਸੋ ਮੇਰਾ ਖਿਆਲ ਆ ਵੀ ਇਹ ਬੀਜੇਪੀ ਦੇ ਗਲ ਹਾਰ ਪਾਉਣ ਵਾਸਤੇ ਇਕੱਲੀ ਬਹੁਤ ਹੈਗੀ ਹੈ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਜੀ ਹੁਣ ਕਿਸਾਨਾਂ ਦੀ ਹੀ ਇੱਕ ਹੋਰ ਜਿਹੜੀ ਖਬਰ ਹੈ ਉਹਦੇ ਬਾਬਤ। ਕਹਿੰਦੇ ਕਿਸਾਨਾਂ ਤੇ ਪ੍ਰਸ਼ਾਸਨ ਦੀ ਜਿਹੜੀ ਮੀਟਿੰਗ ਹੈ ਉਹ ਬੇਸਿੱਟਾ ਰਹੀ ਹੈ ਜੀ।
ਹਾਂ ਬਿਲਕੁਲ ਜੀ, ਇਹ ਮੀਟਿੰਗ ਬੇਸਿੱਟਾ ਰਹੀ ਹੈ। ਇਸ ਮੀਟਿੰਗ ਦੇ ਵਿੱਚੋਂ ਕੋਈ ਵੀ ਕੰਮ ਦੀ ਗੱਲ ਨਹੀਂ ਨਿਕਲੀਗੀ, ਕਿਉਂਕਿ ਦੇਖੋ ਜਿਹੜੀ ਤਾਂ ਸੁਪਰੀਮ ਕੋਰਟ ਆ ਉਹ ਤਾਂ ਇਹ ਗੱਲ ਕਹਿੰਦੀ ਜੀ ਕਿ ਤੁਸੀਂ ਮਿਲ ਬੈਠ ਕੇ ਆਪਦੀਆਂ ਮੀਟਿੰਗਾਂ ਜਾਰੀ ਰੱਖੋ ਤੇ ਗੱਲ ਕਿਸੇ ਸਿੱਟੇ ਤੇ ਪਹੁੰਚਾਓ। ਕਿਸਾਨ ਇਹ ਗੱਲ ਕਹਿੰਦੇ ਆ ਵੀ ਭਾਈ ਅਸੀਂ ਇੱਥੇ ਬੈਠੇ ਰਹਿਣਾ ਜਿੰਨੀ ਦੇਰ ਤੱਕ ਤੁਸੀਂ ਬੈਰੀਕੇਡ ਨਹੀਂ ਖੋਲ੍ਹਦੇ। ਹਰਿਆਣੇ ਦੀ ਸਰਕਾਰ ਨੂੰ ਇਹ ਗੱਲ ਕਹੀ ਹੈ ਹਾਈ ਕੋਰਟ ਨੇ ਵੀ ਤੁਸੀਂ ਸ਼ੰਭੂ ਬਾਰਡਰ ਤੋਂ ਬੈਰੀਕੇਡ ਚੱਕ ਦਿਓ, ਕਿਸਾਨ ਦਿੱਲੀ ਜਾਂਦੇ ਤੇ ਜਾਣ। ਹੁਣ ਹਰਿਆਣੇ ਦਾ ਪੁਲਿਸ ਪ੍ਰਸ਼ਾਸਨ ਕਹਿੰਦਾ ਜੀ ਕਿ ਤੁਸੀਂ ਦਿੱਲੀ ਜਾਣਾ ਜੇਕਰ ਤਾਂ ਟਰਾਲੀਆਂ ਇੱਥੇ ਛੱਡ ਕੇ ਤੇ ਫੇਰ ਚਲੇ ਜਾਓ। ਕਿਸਾਨ ਇਹ ਗੱਲ ਕਹਿੰਦੇ ਵੀ ਸਾਨੂੰ ਪਤਾ ਕੋਈ ਨਹੀਂ ਕਿੰਨਾ ਲੰਮਾ ਸਮਾਂ ਉੱਥੇ ਧਰਨਾ ਲਾਉਣਾ ਪਵੇ, ਇਹ ਟਰਾਲੀਆਂ ਤੋਂ ਬਿਨਾਂ ਅਸੀਂ ਜਾ ਨਹੀਂ ਸਕਦੇ, ਇਹੀ ਸਾਡੇ ਘਰ ਆ ਤੇ ਇਹੀ ਕਮਰੇ ਆ ਤੇ ਇਹੀ ਰਸੋਈਆਂ, ਇਹਦੇ ਵਿੱਚ ਰਾਸ਼ਨ ਵੀ ਆ, ਇਹਦੇ ਵਿੱਚ ਬੈੱਡ ਵੀ ਆ, ਤੇ ਅਸੀਂ ਫਿਰ ਬਾਹਰ ਰਵਾਂਗੇ ਕਿੱਥੇ? ਤੁਹਾਡਾ ਕਿਹੜਾ ਪਤਾ ਸਰਕਾਰ ਦਾ ਵੀ ਭਾਈ ਉਹਨਾਂ ਨੇ ਕੱਲ੍ਹ ਨੂੰ ਮੰਗ ਮੰਨਣੀ ਕਿ ਸਾਲ ਠਹਿਰ ਕੇ ਮੰਨਣੀ ਆ। ਸੋ ਰੌਲਾ ਕੱਲ੍ਹ ਵੀ ਇੱਥੇ ਹੀ ਰਿਹਾ। ਹਰਿਆਣੇ ਦਾ ਜੇਲ੍ਹ ਪੁਲਿਸ ਪ੍ਰਸ਼ਾਸਨ ਕਹਿੰਦਾ ਤੁਸੀਂ ਜਾਓ ਇੱਥੇ ਛੱਡ ਦਿਓ ਸਾਰੀਆਂ ਗੱਡੀਆਂ ਟਰਾਲੀਆਂ, ਉਹ ਕਹਿੰਦੇ ਨਾ ਨਾਲ ਲੈ ਕੇ ਜਾਣੀਆਂ। ਸੋ ਗੱਲ ਉੱਥੇ ਹੀ ਰਹਿ ਗਈ ਹੈ, ਬੇਸਿੱਟਾ ਨਿਕਲੀ ਆ। ਦੂਜੀ ਗੱਲ ਇਹ ਹੈ ਵੀ ਕਿਸਾਨਾਂ ਨੇ ਆਖਿਆ ਵੀ ਅਸੀਂ ਕਦੋਂ ਤੁਸੀਂ ਦੱਸੋ ਵੀ ਰਾਹ ਰੋਕਿਆ, ਅਸੀਂ ਰਾਹ ਰੋਕਿਆ, ਅਸੀਂ ਸੜਕਾਂ ਤੇ ਆ ਕੇ ਕਦੋਂ ਬੈਠੇ ਆ? ਤੁਸੀਂ ਸਾਨੂੰ ਜਿੱਥੇ ਰੋਕਿਆ ਅਸੀਂ ਉੱਥੇ ਬੈਠ ਗਏ, ਤੁਸੀਂ ਬੈਰੀਕੇਡ ਚੱਕਦੇ ਹੋ ਅਸੀਂ ਇੱਥੋਂ ਉੱਠ ਖੜਦੇ ਹਾਂ, ਵਾਪਸ ਤਾਂ ਜਾਣਾ ਨੀਗਾ। ਨਾ ਤਾਂ ਅਸੀਂ ਵਾਪਸ ਜਾਣਾ ਟਰਾਲੀਆਂ ਲੈ ਕੇ ਤੇ ਨਾ ਟਰਾਲੀਆਂ ਤੋਂ ਬਿਨਾਂ ਅਸੀਂ ਦਿੱਲੀ ਜਾਣਾ। ਜਿਹੜੇ ਕੰਮ ਲਈ ਘਰੋਂ ਤੁਰੇ ਸੀ ਅਸੀਂ ਉਸੇ ਕੰਮ ਲਈ ਜਾਵਾਂਗੇ। ਹਾਂ, ਅਸੀਂ ਇਸ ਗੱਲ ਦੀ ਗਰੰਟੀ ਦਿੰਦੇ ਹਾਂ ਵੀ ਭਾਈ ਸਾਡੇ ਵਿੱਚੋਂ ਕੋਈ ਵੀ ਬੰਦਾ ਅਰਾਜਕਤਾ ਪੈਦਾ ਕਰਨ ਵਾਲਾ ਨਹੀਂ, ਸਾਡੇ ਵਿੱਚੋਂ ਕੋਈ ਵੀ ਬੰਦਾ ਗਲਤ ਕੋਈ ਕੰਮ ਕਰਨ ਵਾਲਾ ਨਹੀਂ, ਅਸੀਂ ਇਸ ਗੱਲ ਦੀ ਗਰੰਟੀ ਦਿੰਦੇ ਹਾਂ। ਪਰ ਕੁੱਲ ਮਿਲਾ ਕੇ ਮੀਟਿੰਗ ਫੇਰ ਬੇਸਿੱਟਾ ਰਹਿ ਗਈ ਹੈ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਸੁਖਬੀਰ ਬਾਦਲ ਹੋਰੀ ਕਹਿੰਦੇ ਆ ਵੀ Punjab ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਬਹੁਤ ਜ਼ਿਆਦਾ ਵਿਗੜੀ ਹੋਈ ਹੈ।
ਹਾਂ ਬਿਲਕੁਲ ਜੀ, ਇਹ ਤਾਂ ਚਲੋ ਸੁਖਬੀਰ ਸਿੰਘ ਬਾਦਲ ਹੋਰੀ ਨਾ ਵੀ ਕਹਿਣ ਤਾਂ ਵੀ ਦਿਸਦਾ ਹੀ ਆ, ਕਦੇ ਕਿਤੇ ਗੋਲੀ ਚੱਲ ਗਈ, ਕਦੇ ਕਿਤੇ ਬੰਦਾ ਮਾਰਤਾ, ਕਦੇ ਕਿਤੇ ਬੰਦਾ ਜ਼ਖਮੀ ਕਰਤਾ, ਕਦੇ ਕੁਛ ਹੋ ਗਿਆ, ਕਦੇ ਕੁਛ ਹੋ ਗਿਆ, ਤੇ ਹੁਣ ਵੀ ਤਾਂ ਉਹੀ ਕੁਛ ਚੱਲੀ ਜਾਂਦਾ। ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਭਾਈ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕਿਹਾ ਕਿ Punjab ਦੇ ਵਿੱਚ ਹਾਲਾਤ ਆ ਜਿਹੜੇ ਉਹ ਕਾਨੂੰਨ ਦੇ ਪੱਖ ਤੋਂ ਬੜੇ ਚਿੰਤਾਜਨਕ ਆ। ਉਹਨਾਂ ਨੇ ਇਹ ਗੱਲ ਕਹੀ ਆ ਵੀ ਇਸ ਵੇਲੇ ਹਾਲਾਤ ਸਾਜ਼ਗਾਰ ਨਹੀਂ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ amritsar ਦੇ ਵਿੱਚ ਇੱਕ NRI ਪਰਿਵਾਰ ਦੇ ਗੋਲੀਆਂ ਮਾਰ ਜਾਂਦੇ ਆ। ਉਸ ਤੋਂ ਇੱਕ ਦਿਨ ਪਹਿਲਾਂ ludhiana ਦੇ ਵਿੱਚ ਇੱਕ NRI ਜਿਹੜਾ ਆਸਟ੍ਰੇਲੀਆ ਤੋਂ ਆਇਆ ਉਹਦੇ ਘਰ ਦੇ ਉੱਤੇ ਗੋਲੀਆਂ ਚਲਾ ਜਾਂਦੇ ਆ। ਵੀ ਇਹ ਸਾਰੀਆਂ ਗੱਲਾਂ ਦੱਸਣ ਲਈ ਕਾਫੀ ਆ ਕਿ Punjab ਦੇ ਵਿੱਚ ਗੈਂਗਸਟਰ, ਗੁੰਡੇ, ਬਦਮਾਸ਼, ਲੁਟੇਰੇ ਆਮ ਹੋਏ ਪਏ ਆ। ਸੋ ਇਸ ਕਰਕੇ ਭਗਵੰਤ ਮਾਨ ਅਸਤੀਫਾ ਦੇਵੇ। ਚਲੋ ਅਸਤੀਫਾ ਤਾਂ ਕਿਹਨੇ ਕੀ ਦੇਣਾ ਜੀ, ਗੱਲ ਇਹ ਉਹਦਾ Punjab ਦੇ ਵਿੱਚ ਲੱਗਦਾ ਡਰ ਹੀ ਆ। ਪਰ amritsar ਵਾਲੀ ਜਿਹੜੀ ਘਟਨਾ ਸੀ ਇਹਦੇ ਵਿੱਚੋਂ ਇੱਕ ਨਵੀਂ ਜਾਣਕਾਰੀ ਆਈ ਆ। ਜਿਹੜਾ ਮੁੰਡਾ ਸੁਖਚੈਨ ਸਿੰਘ ਆ ਤੇ ਜਿਹੜਾ ਅਮਰੀਕਾ ਤੋਂ ਆਇਆ ਸੀਗਾ ਤੇ ਜਿਹਦੇ ਉੱਤੇ ਗੋਲੀਆਂ ਚਲਾ ਕੇ ਤੇ ਉਹਨੂੰ ਜ਼ਖਮੀ ਕੀਤਾ ਗਿਆ ਘਰ ਦੇ ਵਿੱਚ ਵੜ ਕੇ, ਇਹ ਅਸਲ ਦੇ ਵਿੱਚ ਉਹਦਾ ਪੁਰਾਣਾ ਪਰਿਵਾਰਕ ਮਸਲਾ। ਉਹਦੀ ਘਰ ਵਾਲੀ ਨੇ ਖੁਦਕੁਸ਼ੀ ਕਰ ਲਈ ਸੀ ਕਈ ਸਾਲ ਪਹਿਲਾਂ।
ਫਿਰ ਉਹਨੇ ਕਿਤੇ ਜ਼ਿੰਦਗੀ ਦੇ ਵਿੱਚ ਹੋਰ ਤੋਪਾ ਭਰ ਲਿਆ, ਚਲੋ ਕਿਤੇ ਹੋਰ ਹੁਣ ਵਿਆਹ ਕਰਾ ਲਿਆ ਹੋਣਾ। ਪਰ ਉਹ ਅਮਰੀਕਾ ਛੱਡ ਕੇ ਤੇ ਇੱਥੇ amritsar ਦੇ ਵਿੱਚ ਰਹਿੰਦਾ ਸੀ ਆਪਣੇ ਬੱਚੇ ਪਾਲਣ ਦੇ ਲਈ। ਜਿਹੜੇ ਉਹਦੇ ਸਾਬਕਾ ਸਹੁਰੇ ਆ ਜਾਂ ਜਿਨ੍ਹਾਂ ਦੇ ਨਾਲ ਉਹਦਾ ਕੇਸ ਚੱਲਦਾ, ਉਹਨਾਂ ਨੇ ਕੇਸ ਕੀਤਾ ਸੀ ਇਹਦੇ ਤੇ, ਉਹਨਾਂ ਨੇ ਇਹਨੂੰ ਮਰਵਾਉਣ ਦੇ ਲਈ ਭਾੜੇ ਦੇ ਬੰਦੇ ਲਏ ਸੀ। ਉੱਥੇ ਅਮਰੀਕਾ ਤੋਂ ਹੀ ਪੈਸੇ ਪਾਏ ਇਹਨਾਂ ਦੇ ਖਾਤੇ ਦੇ ਵਿੱਚ ਤੇ ਫਿਰ ਉਹ ਵੀ ਇਹਨੂੰ ਮਾਰ ਦਿਓ। ਉਹ ਇਸ ਕਰਕੇ ਘਰ ਦੇ ਵਿੱਚ ਵੜ ਕੇ ਤੇ ਗੋਲੀਆਂ ਮਾਰ ਕੇ ਇਹਨੂੰ ਮਾਰਨ ਆਏ ਸੀ, ਪਰ ਇਹ ਬਚ ਗਿਆ, ਹਸਪਤਾਲ ਦਾਖਲਾ। ਸੋ ਪਤਾ ਲੱਗਾ ਵੀ ਜਿਹੜਾ ਉਹਦਾ ਸਾਬਕਾ ਸਹੁਰਾ ਤੇ ਬਾਕੀ ਪਰਿਵਾਰਕ ਮੈਂਬਰ ਆ, ਉਹ ਗ੍ਰਿਫਤਾਰ ਕਰ ਲਏ ਗਏ ਆ। ਇਹਨਾਂ ਦੋਵਾਂ ਬੰਦਿਆਂ ਦੀ ਜਿਹੜੇ ਗੋਲੀਆਂ ਚਲਾਉਣ ਵਾਲੇ, ਇਹਨਾਂ ਦੀ ਵੀ ਪਛਾਣ ਹੋ ਗਈ ਆ। ਇੱਕ ਦੇ ਉੱਤੇ ਪਹਿਲਾਂ ਹੀ 10 ਪਰਚੇ ਦਰਜ ਆ, ਇੱਕ ਦੇ ਉੱਤੇ ਹੋਰ ਕਈ NDPS ਦੇ ਪਰਚੇ ਦਰਜ ਆ। ਇਹਨਾਂ ਦੋਵਾਂ ਨੂੰ ਪੁਲਿਸ ਨੇ ਫੜ ਲੈਣਾ, ਪਰ ਕਹਾਣੀ ਇਹ ਸਾਹਮਣੇ ਆਈ ਆ ਵੀ ਜਿਹੜੇ ਪਹਿਲਾਂ ਵਾਲੇ ਸਹੁਰੇ ਸੀ, ਉਹਨਾਂ ਦੇ ਵੱਲੋਂ ਗੋਲੀਆਂ ਮਰਵਾ ਕੇ ਤੇ ਇਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜੀ।
ਜੀ, ਤੇ ਟਹਿਣਾ ਸਾਹਿਬ, Punjab ਦਾ ਮੌਸਮ ਕਿਵੇਂ ਹੈ ਜੀ?
ਮੌਸਮ Punjab ਦਾ ਠੀਕ ਹੈ ਜੀ। Punjab ਦੇ ਵਿੱਚ ਮੀਂਹ ਤਾਂ ਪਈ ਜਾਂਦਾ, ਪਰ ਓਨਾ ਮੀਂਹ ਨਹੀਂ, ਕੁਝ ਕੁ ਥਾਵਾਂ ਤੇ ਪੈ ਜਾਂਦਾ, ਕੁਝ ਕੁ ਥਾਵਾਂ ਤੇ ਰਹਿ ਜਾਂਦਾ। Punjab ਦੇ ਵਿੱਚ 35 36 ਡਿਗਰੀ ਹੈ ਜਿਹੜੀ ਉਹ ਇਸ ਵੇਲੇ ਟੈਂਪਰੇਚਰ ਦਾ ਹਾਲ ਆ ਤੇ ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਆਉਂਦੇ 48 ਘੰਟਿਆਂ ਦੇ ਵਿੱਚ ਕਈ ਥਾਵਾਂ ਤੇ ਮੀਂਹ ਪੈਣ ਦੀ ਸੰਭਾਵਨਾ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।